ਓਏ ਆਹ ਹਨਾ, ਆਹ ਵੀ ਹੁੰਦਾ ਹਨਾ ਸਾਰੇ ਪਾਸੇ। ਕਿੰਨਾ ਘੈਂਟ ਵਿਊ ਆ ਦੇਖੋ।
A few moments later.
I'm doomed.
One hour later.
ਨਾ ਹੋਣ ਕਰਕੇ ਨਾ ਆਪਾਂ ਦੀ ਗੱਲ ਬਣੀ ਨਹੀਂ। ਮਤਲਬ ਤੇਰੇ ਭਰਾ ਨੇ ਕੋਸ਼ਿਸ਼ ਤਾਂ ਪੂਰੀ ਕੀਤੀ ਸੀ ਇੰਗਲਿਸ਼ ਬੋਲਣ ਦੀ ਯਾਰ। ਹੁਣ ਇਸੇ ਗੱਲ ਤੇ ਯਾਰ ਇੱਕ ਮਿਲੀਅਨ ਨਾ ਸਹੀ, ਪੰਜਾਹ ਕੇ ਤਾਂ ਬਣਦੇ ਆ ਯਾਰ ਲਾਈਕ ਯਾਰ। ਕੀ ਚਲ ਆਪਾਂ ਦਾ ਕੀ ਲੈਣਾ, ਤੇ ਬਲੌਗ 'ਚ ਧਿਆਨ ਸਿੱਧੇ ਪਾਸੇ ਨਾ। ਤੇ ਹੁਣ ਯਾਰ ਆਪਾਂ ਹੁਣ ਕੱਲੇ ਉਹ ਫਿਰਦੇ ਆ ਯਾਰ, ਘੁੰਮਦੇ ਆ ਨਾ, ਤੇ ਆਹ ਤੁਹਾਨੂੰ ਫੋਟੋ ਦਿਖਾਉਣਾ, ਖੜ ਜਾਓ, ਆ ਦੇਖ ਬੰਦੇ ਫੋਟੋਆਂ ਖਿੱਚੀ ਜਾਂਦੇ ਆ। ਓਏ ਆਹ ਹਨਾ, ਆਹ ਵੀ ਹੁੰਦਾ ਹਨਾ ਸਾਰੇ ਪਾਸੇ। ਕਿੰਨਾ ਘੈਂਟ ਵਿਊ ਆ ਦੇਖੋ। ਨਹੀਂ ਨਹੀਂ। ਇੱਕ ਹੋਰ ਪਲਾਨ ਆਇਆ ਵਾ ਮੇਰੇ ਕੋਲ, ਤੁਹਾਨੂੰ ਇੱਕ ਮੈਂ ਨਾਲ ਫੋਟੋ ਮੈਂਸ਼ਨ ਕਰੂੰਗਾ ਜੇ ਮੈਨੂੰ ਹੁਣ ਕੁਝ ਦਿਸਿਆ ਤਾਂ। ਬੜਾ ਘੈਂਟ ਪਲਾਨ ਹੈ, ਤੁਹਾਨੂੰ ਦੱਸੂਗਾ, ਇਹਦੇ ਵਿੱਚ ਮੈਂਸ਼ਨ ਕਰੂੰਗਾ, ਵੀਡੀਓ ਦੇ ਇੱਥੇ ਮੈਂਸ਼ਨ ਕਰੋ ਫੋਟੋ। ਯਾਰ ਇੱਕ ਤਾਂ ਮੇਰੇ ਨਾਲ ਦੇ ਨਾ ਪਤਾ ਨਹੀਂ ਕਿੱਧਰ ਵਗ ਗਏ ਇਹਦੇ, ਤਾਂ ਕਰਕੇ ਪੰਗਾ ਪਈ ਜਾਂਦਾ। ਹੁਣ ਅੰਦਰ ਦੇਖ ਕੇ ਆਉਣੇ ਯਾਰ ਕੀ ਆ, ਹਰੇ ਅੰਦਰ ਜਾਈ ਜਾਂਦੇ ਆ। ਭੁੱਖ ਲੱਗੀ ਵੀ ਆ ਯਾਰ, ਕੁਛ ਖਾਣਾ ਵੀ ਆ। ਤੇ ਕਿੱਧਰ ਗਏ, ਕਿੱਧਰ ਗਏ, ਕਿੱਧਰ ਗਏ? ਉਹ ਬਈ ਕੀ ਬਾਤ ਹੈ ਜੀ, ਕਿਆ ਬਾਤ ਹੈ। ਬਹੁਤ ਦੇਖ ਸਾਰੇ ਮੈਂ ਲੱਗੇ ਪਏ ਆ ਫੋਟੋਆਂ ਦੇ ਫੋਟੋਆਂ। ਆਪਾਂ ਨੂੰ ਅੰਦਰ ਜਾ ਕੇ ਆਉਣੇ, ਅੰਦਰ ਕੀ ਆ ਦੇਖ ਕੇ ਆਉਣੇ ਆ। ਉਹ ਕਹਿੰਦਾ ਉੱਚੀਆਂ ਇਮਾਰਤਾਂ ਦੇ ਸੁਪਨੇ ਨਾ ਦੇਖ, ਜਦੋਂ ਆਉਂਦਾ ਏ ਭੁਚਾਲ ਗਿਰ ਜਾਂਦੀਆਂ। ਅੰਦਰ ਜਾ ਕੇ ਆਉਣਾ ਬਾਬਾ, ਹੁਣ ਦੇਖਦੇ ਆ ਕੀ ਬਣਦਾ ਉੱਥੇ ਯਾਰ, ਕੀ ਆ, ਇੰਨੀ ਭੀੜ ਹੋਈ ਪਈ ਆ। ਸਾਰਾ ਕੁਝ ਦਿਖਾ ਦੂੰਗਾ ਤੁਹਾਨੂੰ, ਉਹ ਮਿਲ ਗਈਆਂ। ਹਾਂਜੀ ਹਾਂਜੀ, ਮੈਂ ਅੰਦਰ ਜਾ ਕੇ ਆਉਣਾ, ਠੀਕ ਹੈ। ਐਕਸਕਿਊਜ਼ ਮੀ, ਆਹ ਕੱਟ ਲਾਂਗੇ। ਆਪਣੇ ਤਾਂ ਲੱਗੇ ਸੀਗੇ, ਪਰ ਫੌਜੀ ਨੇ ਸੀਟੀ ਮਾਰਤੀ ਆ ਉਹਦੇ। ਆ ਜਾਓ ਬਈ, ਇੱਧਰ ਆ ਜਾਓ, ਆਪਾਂ ਚੱਲਦੇ ਆਂ ਕੋਈ ਟਿਕਟ ਲੈ ਕੇ। ਕੀ ਨਾਮ ਕੀ ਆ ਤੁਹਾਡਾ? ਕਿਉਂ ਕੀ ਹਾਲ ਆ ਬਈ? ਯਾਰ ਹੁਣ ਟਿਕਟ ਲੈਣੀ ਪਊ, ਟਿਕਟ ਵਾਸਤੇ ਉਹ ਦੇਖੋ ਲੈਣ ਆ ਗਏ, ਆ ਗਏ ਬਾਈ ਜੀ। ਚਲੋ ਹੋਰ ਬਾਈ ਕੀ ਹਾਲ ਆ? ਆ ਜਾਓ, ਆ ਜਾਓ, ਆ ਜਾਓ, ਆ ਜਾਓ। ਟਿਕਟ ਦੇ ਅੰਦਰ ਜਾਣਾ ਤੁਸੀਂ? ਹੂੰ ਆ ਜਾਓ ਫਿਰ, ਚੱਲੀਏ ਅੰਦਰ ਚੱਲਦੇ ਆ। ਉਹ ਯਾਰ ਲਾਈਨ ਹੀ ਬੜੀ ਵੱਡੀ ਆ ਬੱਬਾ ਯਾਰ, ਕਿਵੇਂ ਜਾਵਾਂਗੇ ਯਾਰ? ਚੱਲ ਕੋਈ ਨਾ, ਆਪਾਂ ਤਾਂ ਰਸਤਾ ਪਾਣੀ ਵਾਂਗੂ ਕੱਢ ਹੀ ਲੈਣਾ।
ਚਲੋ ਮੈਂ ਨਾ ਟਿਕਟ ਲੈ ਕੇ ਤੁਹਾਨੂੰ ਦੱਸਦਾ ਕਿੰਨੇ ਦੀ ਬਣੀ ਟਿਕਟ। ਸਕੀਮ ਲਾ ਕੇ ਟਿਕਟ ਲਿਆਏ ਜਰਾ ਭਰਾ, ਇੱਕ ਮਿੰਟ ਚ ਇੱਕ ਮਿੰਟ ਚ ਏਡੀ ਵੱਡੀ ਲਾਈਨ ਚੋਂ, ਇਹ ਵੀ ਟੈਲੈਂਟ ਹੁੰਦਾ ਇਸ ਤੇ। ਇਸ ਕਰਕੇ ਲਾਈਕ ਫੇਰ ਠੋਕ ਦੋ, ਸਬਸਕ੍ਰਾਈਬ ਕਰੋ ਯਾਰ ਬਾਬਾ, ਲਾਈਕ ਲੂਕ ਦਾ ਕੋਈ ਚੱਕਰ ਨਹੀਂ। ਹੁਣ ਮੈਨੂੰ ਐਂ ਪਤਾ ਜਾਣਾ ਕਿੱਧਰ ਦੀ ਆ, ਇੱਧਰ ਦੀ ਜਾਣਾ। ਹਾਂਜੀ ਇਹਨਾਂ ਨੇ ਆਪਣੇ ਡਾਕੂ ਕਹਿੰਦੇ ਲੈ ਕੇ ਨਹੀਂ ਜਾ ਸਕਦੇ, ਪਰ ਆਪਾਂ ਵੀ ਤੇਰੇ ਤੁਹਾਨੂੰ ਪਤਾ ਹੀ ਹੈਗਾ, ਲੁਕੋ ਲਏ ਤੇ ਉਹ ਕਰ ਲਏ। ਹੁਣ ਇਹ ਆਪਾਂ ਉਹ ਕਰਨਗੇ। ਹਾਂ ਲੈ ਬਾਈ,
आप कहाँ से हैं?
ਬਠਿੰਡਾ ਹੈ, ਬਠਿੰਡਾ। ਲੈ ਬਾਬਾ ਲੱਗ ਗਈ। ਤੇ ਉਹ ਬੁ- ਬੁੜਾ ਜਿਹਾ ਕਹਿੰਦਾ ਸੀ ਨਾ, ਕਹਿੰਦਾ ਲਿਜਾ ਨਹੀਂ ਸਕਦੇ, ਆ ਲਿਆ ਲੈ। ਠੀਕ ਆ, ਹੁਣ ਵੀਡੀਓ ਵੀ ਅੰਦਰ ਬਣੂਗੀ। ਚਲ ਕੋਈ ਨਾ, ਆਪਾਂ ਉਹ- ਯਾਰ ਇਹ ਕਹਿੰਦੇ ਫੋਨ ਤੇ ਹੀ ਬਣਾਉਣੀ ਆ ਨਾ, ਕਹਿੰਦੇ ਦੂਜੋ ਬਣਾ ਨਹੀਂ ਸਕਦੇ ਵੀਡੀਓ, ਮਤਲਬ ਨਾ ਵੀ ਇਹਦਾ ਕੀ ਚੱਕਰ ਪਿਆ ਨਾ। ਚਲ ਮੈਂ ਨੂੰ ਐਡੀ ਵੱਡੀ ਲਾਈਨ ਆ ਯਾਰ, ਤੈਨੂੰ ਇੱਕ ਮਿੰਟ ਚ ਪਾਰ ਕਰਕੇ ਦਿਖਾਉਣਾ, ਖੜ ਜਾ। ਤੇ ये अलाउ नहीं है। इन्होंने ये सब चेक किया, पर हाथ की ओर देने में इन्होंने ऐसे कर लिया। उन्होंने नीचे से चेक किया, बाकी चेक ही नहीं किया। और अभी तुम्हारा भाई है, क्या बोलते इसको, लाल किले के अंदर। ਲੈ ਬਾਬਾ ਹੁਣ ਆਪਾਂ ਅੰਦਰ ਆ ਗਏ ਸੀਗੇ ਤੇ ਯਾਰ ਉਹ ਕਹਿੰਦੇ ਵੀ ਉਹ ਅਲਾਉਡ ਹੀ ਨਹੀਂ ਹੈ ਨਾ, ਆਹ ਕੋ ਕਰਨਾ। ਮੈਂ ਕਿਹਾ ਚਲੋ ਨਾ ਫੜ ਲੈਣਾ। ਹੁਣ ਆਪਾਂ ਚਲ ਫੋਨ ਤੇ ਹੀ ਬਣਾਵਾਂਗੇ। ਚਲੋ ਊਂ ਤਾਂ ਆਪਣੀ ਐਂ ਦਾ ਆਵਾਜ਼ ਬਹੁਤ ਆ, ਮਤਲਬ ਹਨਾ ਕੋਈ ਚੱਕਰ ਨਹੀਂ ਪੈਣਾ, ਪਰ ਫਿਰ ਵੀ ਯਾਰ ਉਹ ਸੈਲਫੀ ਸਟੈਂਡ ਨਾਲ ਵਧੀਆ ਐ ਸਟੇਬਲ ਜੀ ਬਣ ਜਾਂਦੀ ਸੀ। ਹੁਣ ਇਹਦੇ ਨਾਲ ਹੱਥ ਨਾਲ ਫੜ ਕੇ ਬਣਾਉਣੀ ਪਊਗੀ। ਇਹ ਕਹਿੰਦੇ ਵੀ ਇਹਦੇ ਕਿਲੇ ਅੰਦਰ ਹਨਾ ਸੈਲਫੀ ਸਟੈਂਡ ਅਲਾਉਡ ਨਹੀਂ। ਇਹਦਾ ਕਹਿੰਦੇ ਕਹਿੰਦੇ ਜਮ੍ਹਾਂ ਕਰਾ ਕੇ ਬੋਲਿਆ। ਹੁਣ ਮੈਂ ਇਕੱਲਾ ਸੀਗਾ, ਕਿਹਦੇ ਕੋਲ ਜਮ੍ਹਾਂ ਕਰਾ ਕੇ ਆਉਂਦਾ? ਫਿਰ ਮੈਂ ਅਫਸਰਾ ਬੜਾ ਡੱਬ ਨਹੀਂ ਲਾ ਲਿਆ। ਦੇਖੋ ਇਹਨਾਂ ਨੇ ਤਲਾਸ਼ੀ ਲੈਤੀ, ਮੈਂ ਹੱਥ 'ਚ ਫੜ ਲਿਆ, ਉਹਨਾਂ ਨੇ ਪਤਾ ਹੀ ਨਹੀਂ ਲੱਗਿਆ ਇਹ ਘੋਗੜ ਬੰਦੇ ਆ। ਚੱਲ ਫਿਰ ਵੀ ਆਪਾਂ ਕਾਨੂੰਨ ਦੀ ਪਾਲਣਾ ਕਰਾਂਗੇ ਨਾ, ਆਪਾਂ ਨਹੀਂ ਵਰਤਦੇ ਇਹ ਤੇ ਇਹਦੇ ਲਈ ਫੋਨ ਨਹੀਂ ਬਣਾ ਲਾਂਗੇ। ਚੱਲ ਕੋਈ ਨਹੀਂ, ਪਰ ਭੀੜ ਬਾਬਾ ਬਹੁਤ ਆ, ਦੇਖੋ ਭੀੜ। ਹੁਣ ਮੈਂ ਸਾਥੀ ਭਾਲਦਾ ਕੋਈ ਨਾਲ ਘੁੰਮਣ ਵਾਸਤੇ, ਅੰਗਰੇਜ਼ ਦਾ ਭਾਲ ਨਹੀਂ। ਚਲ ਆਪਾਂ ਕੇਰਾ ਐ ਬਣਾ ਦਿੰਦੇ ਆ, ਮੁੜ ਕੇ ਆਪਾਂ ਆਹ ਦੇਖੋ ਹੁਣ ਸਾਰਾ ਬਣਾ ਲੈਂਦੇ ਆ। ਹੁਣ ਆਪਾਂ ਬੰਦ ਕਰਦੇ ਆ ਕਿਉਂਕਿ ਬਾਬਾ ਹੁਣ ਆਪਾਂ ਬੰਦ ਕਰ ਦਿੰਦੇ ਆ ਕਿਉਂਕਿ ਫਿਰ ਇਹ ਇਤਰਾਜ਼ ਕਰਨਗੇ ਯਾਰ ਵੀ ਕਿਉਂ ਕੀਤਾ ਨਾ।
ਮਤਲਬ ਪ੍ਰੋਜੈਕਟ ਬਣਿਆ ਹੋਇਆ ਨਾ ਅੰਦਰੋਂ ਲਾਲ ਕਿਲੇ ਦੇ। ਦੇਖ ਲਓ ਬਾਬਾ, ਕਿਸੇ ਨੂੰ ਨੀ ਲਿਆਉਣ ਦਿੰਦੇ ਸੈਲਫੀ ਸਟੈਂਡ ਨਾਲ, ਤੇਰਾ ਭਰਾ ਇਕੱਲੇ ਹੀ ਚੱਕੀ ਫਿਰਦਾ। ਰਿਸਕ ਆ, ਪਰ ਫਿਰ ਵੀ ਰਿਸਕ ਹੋਊਗਾ, ਫੇਰ ਤੁਸੀਂ ਲਾਈਕ ਲੂਕ ਕਰੋਗੇ। ਆਹ ਦੇਖੋ, ਘੈਂਟ ਦਾ ਬਹੁਤ ਜੀ ਆ। ਅੰਦਰ ਵੀ ਅੰਦਰ ਵੀ ਦੇਖੋ ਨਾ, ਬਹੁਤ ਚੌੜਾ, ਲੰਮਾ ਚੌੜਾ। ਇੱਧਰ ਮਤਲਬ ਦਾ ਪਾਰਕ ਹੈ, ਇੱਧਰ ਦਾ ਪਾਰਕ ਹੈ, ਇੱਧਰ ਦੇਣੇ ਆ। ਯਾਰ ਕਿਹਨੂੰ ਦੋਸਤ ਬਣਾਈਏ, ਕੋਈ ਵਧੀਆ ਜਿਹਾ ਮਿਲ ਹੀ ਨਹੀਂ ਰਿਹਾ ਜਿਹਦੇ ਨਾਲ ਐ ਦੇਖ ਕੇ ਐ ਮੱਤ ਜੀ ਮਿਲ ਜੇ ਵੀ ਹਾਂ ਬਈ ਵਧੀਆ ਬੰਦਾ ਇਹ। ਬਾਕੀ ਆਪਣਾ ਇੱਕ ਆਏ ਆ ਨਾ, ਇਹ ਸੈਲਫੀ ਸਟੈਂਡ ਆਪਾਂ ਵਰਤ ਨਹੀਂ ਸਕਦੇ ਅੰਦਰ, ਤੇ ਮੈਂ ਵਰਤੀ ਜਾਂਦਾ ਹੈਗਾ। ਤੇ ਹੁਣ ਦੇਣੇ ਗੱਲ ਵੀ ਕੀ ਉਹ ਆ, ਕੀ ਖਰੀਦੀ ਆ ਕੋਈ ਇੱਧਰ ਕੁਛ ਆਇਆ ਤਾਂ ਹੈ ਨਹੀਂ ਮਤਲਬ ਇੱਥੇ ਨਾ। ਮੈਂ ਕੋਈ ਇਹ ਮਿਊਜ਼ੀਅਮ ਹੈ ਜੀ, ਹੋਰ ਹੋਰ ਕੀ ਆ? ਅੱਛਾ
यहाँ एरिया।
ਹਾਂ, ਲੈ ਯਾਰ ਲੈ, ਹੈਲੋ ਬੋਲ ਦੇ।
हेलो।
ਨਾਂ ਕੀ ਹੈ ਤੇਰਾ?
हम्म, क्या करें?
ਨਾਂ ਕੀ ਹੈ ਤੇਰਾ? नाम की नाम क्या है आपका?
मोहम्मद कैफ।
मोहम्मद कैफ, ठीक है।
जी।
मेरा नाम यादविंदर सिंह।
हम्म।
यादी यादी।
जी।
कच्चा नाम ਕੀ है तेरा?
हाँ।
कच्चा नाम मतलब जो घर पे घर घर पे क्या बोलते हैं?
कच्चा नाम नहीं पता। डॉलर जा रहा हूँ यार।
ठीक है ठीक है, मैं भी जा मैं भी इधर ही आ रहा हूँ। ਲੈ ਕੇ ਆਇਆ ਸੀ ਬਾਬੇ, ਹੋਰ ਤਾਂ ਕੋਈ ਮਿਲਿਆ ਨਹੀਂ ਯਾਰ, ਉਹਨਾਂ ਨੇ ਲੈ ਹੀ ਨਹੀਂ ਦਿੱਤਾ ਨਾ, ਆਪਣੇ ਮਤਲਬ ਦਾ ਹੈ ਨਹੀਂ ਸੀਗਾ। ਆਹ ਮੈਗਨੇਟ ਲੈ ਕੇ ਆਇਆ ਸੀਗਾ। ਹੁਣ ਆਪਾਂ ਜਿੱਥੇ ਵੀ ਜਾਇਆ ਕਰਾਂਗੇ ਬਲੌਗਿੰਗ ਕਰਨ ਨਾ, ਉਸ ਤੋਂ ਕੁਛ ਨਾ ਕੁਛ ਮਤਲਬ ਲਿਆਇਆ ਕਰਾਂਗੇ ਆਪਣਾ ਦਾ। ਹੁਣ ਭੁੱਖ ਲੱਗੀ ਯਾਰ, ਮੈਂ ਹੁਣ ਕੁਛ ਖਾਂਦਾ ਸੀਗਾ। ਇਹ ਯਾਰ ਆਪਣੇ ਮੈਨੂੰ ਤਾਂ ਇਹ ਵੀ ਸਮਝ ਨਹੀਂ ਆ ਰਿਹਾ ਕਿ ਇਹ ਕੁਛ ਲਿਖਿਆ ਹੋਇਆ ਨਾ। ਇਹ ਲਿਖਿਆ ਹੋਇਆ thin crust pizzas, chana soup salad, fruit chaat. जगह ही नहीं है भाई। तो बाद में खाएंगे यार, जगह जगह ही नहीं है यहाँ पे। ਦੇਖ ਲਾ ਕਿੰਨੇ ਲੋਕ ਵਿਹਲੇ ਫਿਰਦੇ ਨੇ ਆਪਣੇ ਨੂੰ। ਉਹ ਖੜ ਜਾ ਭਰਾਵੋ।
ਉਹ ਤੁਸੀਂ ਦੇਖ ਹੀ ਲੱਗੀ ਚੱਲੇ ਹਨਾ। ਹੁਣ ਬਾਅਦ ਚੱਲਦਾ ਮਿਊਜ਼ੀਅਮ, ਮਿਊਜ਼ੀਅਮ ਦੇਣੇ ਕੀ ਚੱਲਦਾ। ਹੁਣ ਯਾਰ ਇੰਨਾ ਮਿਹਨਤ ਕਰੀ ਜਾਂਦੇ ਬਾਈ ਮਨੇ, ਲਾਇਕ ਲੂਕ ਠੋਕੋ ਯਾਰ। ਇੱਧਰ ਪਤਾ ਨਹੀਂ ਕੀ ਸਿਸਟਮ ਆ, ਇੱਧਰ ਦੇਣੇ ਚੱਲ।
ਤੂੰ ਹੋਰ ਧੀਰੇ ਚੱਲੇ।
ਕੀ ਗੱਲ ਬਈ?
जी, मुझे लग गई है माउंटेन ड्यू।
ਕੋਈ ਗੱਲ ਨਹੀਂ, ਲਾ ਲਾਂਗੇ ਜੀ। ਹੋਰ ਠੀਕ ਹੈ ਜੀ?
अभी भी लग रही है भाई।
ਕੋਈ ਮੂੰਹ ਨਹੀਂ ਲੈਣਾ, ਸਾਈਡ ਦੇ ਕਰਕੇ ਕੋਈ ਨਾ। ਬਾਬਾ ਬੱਚਾ ਭੈਣ ਬੰਦਾ ਜੀ ਕਹਿੰਦਾ ਸਰਦਾਰ ਜੀ ਮੁੱਛ ਤੇ ਮਾਊਂਟੇਨ ਡਿਊ ਲੱਗ ਰਹੀ ਹੈ। ਚੱਲ ਮੁੱਛਾਂ ਨਾ ਥੱਲੇ ਕਰਾ ਦੀ। ਲੈ ਬਾਬਾ ਹੁਣ ਮਿਊਜ਼ੀਅਮ ਚੱਲਦੇ ਆ, ਕੀ ਹੈ ਦੇਖ ਕੇ ਆਉਣੇ ਆ। ਫਿਰ ਇੱਕ ਟਿਕਟ ਆਪਣੀ ਪਾਟਣ ਦੇ ਹੋਈ ਪਈ ਹੈ। ਫਿਰ ਇੱਕ ਦਾ ਪਤਾ ਕੀ ਹੈ, ਉਹ ਨਹੀਂ ਕਰ ਦਿੰਦੇ ਸਰਵਿਸ ਚੈੱਕ ਨਹੀਂ।
We've been waiting for this time to begin. We ain't getting any older. I kinda feel a little young.
ਉਹਨਾਂ ਛੱਬੀ ਜਨਵਰੀ ਕਰਕੇ ਯਾਰ ਮਾਈਕ ਚੱਲੀ ਜਾਂਦਾ ਤਾਂ ਉਹ ਸ਼ੁਕਰ ਆ ਉਹ ਚੱਲੀ ਜਾਂਦਾ। ਮੈਂ ਚਾਰਜ ਕਰਕੇ ਲੈ ਗਿਆ ਸੀ ਯਾਰ, ਮਾਈਕ ਦਾ ਨਾ ਕੰਡਾ ਕੱਢਣਾ ਦਸ ਬਾਰਾਂ ਹਜ਼ਾਰ ਦਾ ਮਾਈਕ ਆਊਗਾ, ਘਰ ਦੇ ਨੂੰ ਪਾਉਣੇ ਸਵਾਲ ਨਹੀਂ ਆਪ। ਫਿਰ ਮੈਂ ਚੰਡੀਗੜ੍ਹ ਜਾਣਾ, ਆਪ ਨੂੰ ਐਕਟਿੰਗ ਊਕਟਿੰਗ ਕਰਨੀ ਪਊਗੀ, ਫਿਰ ਪੰਦਰਾਂ ਵੀਹ ਹਜ਼ਾਰ ਰੁਪਏ ਇਕੱਠਾ ਕਰਕੇ ਫੇਰ ਲਿਆਉਣਾ ਪਊ ਮਾਈਕ। ਘਰਦਿਆਂ ਨੂੰ ਯਾਰ ਕਿੰਨਾ ਘਰ ਦੇ ਦਬਾਅ ਦੇ ਨਹੀਂ ਕਰਦੇ ਹਨਾ, ਪਰ ਕਿਉਂ ਕਹਿਣਾ ਐਵੇਂ ਬਥੇਰੇ ਮੰਗ ਲਏ ਘਰਦਿਆਂ ਤੋਂ ਪੈਸੇ। ਹੁਣ ਆਪਾਂ ਦੋਸਤ ਲੱਭ ਲਈਏ ਕੋਈ, ਇਕੱਲੇ ਤਾਂ ਯਾਰ ਜੀ ਜਾਣ ਲੱਗ ਰਿਹਾ। ਹੁਣ ਐ ਮੈਂ ਨਾ ਪੜਾ ਲਿਆ ਕਰੂੰਗਾ, ਫਿਰ ਆਪ ਬੋਲਿਆ ਕਰੂੰਗਾ, ਫੀਲ ਹੀ ਅੱਡਾ। ਪਰ ਐਂ ਹੁਣ ਸੈਲਫੀ ਸਟਿੱਕ ਜੀ ਮੰਗਣਾ ਵਰਤ ਹੀ ਰਹਿੰਦੇ ਯਾਰ, ਇਹਨਾਂ ਨੂੰ ਕੀ ਉਹ ਕਰਨਾ। ਮੈਨੂੰ ਤਾਂ ਮੈਂ ਅੱਜ ਤੱਕ ਯਾਰ ਲਾਲ ਕਿਲੇ ਦੇ ਅੰਦਰ ਹਨਾ ਕਿਸੇ ਦਾ ਬਲੌਗ ਨਹੀਂ ਦੇਖਿਆ, ਮੈਨੂੰ ਤਾਂ ਮੇਰਾ ਪਹਿਲਾਂ ਹੀ ਸੀ ਜਾਂ ਪਾਏ ਹੋਣਗੇ ਚੱਲ ਬਹੁਤਿਆਂ ਨੇ। ਉਹ ਤੇ ਹੈਗਾ ਨਾ ਮਿਊਜ਼ੀਅਮ ਨਹੀਂ ਲੱਭਿਆ ਮੈਨੂੰ ਹਜੇ ਤੱਕ ਇਹਨਾਂ ਦਾ ਕਿੱਥੇ ਆ।
ਆਹ ਦੇਖੋ ਕਿੰਨੇ ਕਿੰਨੇ ਲੋਕ ਆ, ਦੇਖ ਬਾਈ ਬਣਾਉਣੀ ਪਊ ਬਾਬਾ ਉਹਦੇ ਸੈਲਫੀ ਸਟਿੱਕ ਹੋਊ, ਫੇਰ ਹੀ ਹੋਊਗਾ। ਆਏ ਬਾਬਾ, ਫੋਟੋ ਹੀ ਬੜੀ ਗਾਡਰ ਆਉਂਦੀ ਆ, ਖਿੱਚਣ ਵਾਲੀ ਹਣੀ ਕੋਈ ਯਾਰ। ਚੱਲ ਕੋਈ ਨੀ। ਇਹ ਵੀਡੀਓ ਮੈਂ ਯਾਰ ਬੰਨੇ ਵੀ ਐਡੀਟਰ ਦੀ ਲੋੜ ਆ ਯਾਰ, ਮੈਨੂੰ ਐਡੀਟਿੰਗ ਇੰਨੀ ਖਾਸ ਆਉਂਦੀ ਨਹੀਂ। ਮਤਲਬ ਜੇ ਕੋਈ ਹੈਗਾ ਐਡੀਟਿੰਗ ਕਰਨ ਵਾਲਾ ਤਾਂ ਦੱਸਿਓ ਯਾਰ, ਐਡੀਟਿੰਗ ਕਰਵਾਇਆ ਕਰੀਏ ਵਧੀਆ ਜੀ। ਉਹ ਸਿਕਿਉਰਿਟੀ ਫਿਰਦੀ ਆ, ਮੈਨੂੰ ਲੱਗਦਾ ਰੋਕਣਗੇ ਆਪਾਂ ਨੂੰ। ਮੈਂ ਕਿਹਾ ਦੀਂਦਾ ਯਾਰ ਤਾਂ ਇਹ ਬੰਦ ਪਿਆ ਤਾਂ। ਆਏ ਹੁਣ ਮੈਂ ਤੈਨੂੰ ਆਹ ਸਕਦਾ ਦੇਖ ਕਿੰਨੀ ਘੈਂਟ ਚੀਜ਼ ਹੈ। ਇਹਦੇ ਅੰਦਰ ਚੱਲਦੇ ਆ। ਉਧਰ ਮੈਨੂੰ ਲੱਗਦਾ ਪ੍ਰੋਗਰਾਮ ਹੈ ਕੋਈ, ਕੁਰਸੀਆਂ ਜਿਹੜੀਆਂ ਪਈਆਂ ਜੀ। ਹੁਣ ਦੇਖੋ ਬਾਬਾ, ਤੇ ਮੈਂ ਤੁਹਾਨੂੰ ਨਾ ਵੀਡੀਓ ਦੂਜੀ ਵਾਰ ਕੇ ਦਿਖਾਉਣਾ, ਖੜ ਜਾ। ਐ ਉਹ ਫੋਟੋ ਬੜੀ ਕਲੀਅਰ ਹੁੰਦੀ ਹੈ ਨਾ ਇੱਥੇ। ਆਹ ਦੇਖੋ ਓਏ, ਮਾੜਾ ਉਹ ਕਰ ਦੋਗੇ, ਮੈਂ ਨਾ ਬਣਾਏ ਬਲੌਗ ਬਣਾ ਦੋਗੇ, ਮੈਂ ਬੋਲ ਦੇ।
ब्लॉग बनाना है।
ਹਾਂ, ਬਲੌਗ ਬਣਾਉਣਾ ਯਾਰ। ਇਹ ਕੁੜੀਆਂ ਕਹਿੰਦੀਆਂ ਫੋਟੋ ਦਾ ਕਰਦੇ ਆ, ਕਹਿੰਦੀ ਬਲੌਗ ਨਹੀਂ ਬਣਾਉਂਦੇ ਤੁਹਾਡੇ। ਮੈਂ ਗਲਤ ਚੀਜ਼ ਦੇਖ ਲਈ ਯਾਰ। ਮੈਂ ਸੈਲਫੀ ਸਟੈਂਡ ਮੈਂ ਕਹਿੰਦਾ ਕੱਢ ਲਾਂ ਤੇ ਨਹੀਂ ਇਹਨਾਂ ਨੇ ਯਾਰ ਸਿਕਿਉਰਿਟੀ ਨਾ ਸੌਣ ਲੱਗੇ ਮੈਨੂੰ ਬਹੁਤ ਹੋਣਾ ਜਦੋਂ ਐ ਕਹਿੰਦੇ ਵੀ ਬਲੌਗ ਨਹੀਂ ਬਣਾਉਣਾ, ਵੀ ਹੋਰ ਤਾਂ ਕੀ ਕਰਨਾ।
Touch the sky, feeling bolder.
ਚਲੋ ਜੱਟਣਾ ਇਹਨੂੰ ਅੱਖਾਂ ਨਾਲ ਜਦੋਂ ਦੇਖ ਲਿਆ ਉਹਦੇ ਨਾਲ ਐਂ ਲੱਗਦਾ ਇਹ ਤੂੰ ਫੇਰ ਆ ਗਿਆ ਓਏ ਹੈ। ਚੱਲ ਤੈਨੂੰ ਆਦਾ ਪੇਜ ਦਿਖਾਉਣਾ, ਪੇਜ ਦਿਖਾਵਾਂ।
बहन बहन
ਹੈਲੋ, ਤੇਰਾ ਨਾਮ ਕੀ ਆ?
हाय मेरा
ਹਾਂ ਮੇਰਾ ਆ ਦੇਖ ਤੇਰਾ ਹੈ
यार आप आपका वो क्या, उसका नाम क्या था चैनल का?
ਆ ਤੈਨੂੰ ਦਿਖਾਉਣਾ, ਖੜ ਜਾ। ਮੈਂ ਬਾਈ ਮੈਂ ਮੁੰਡੇ ਨੂੰ ਪੇਜ ਦਾ ਦਾ ਦਿਖਾ ਦਾਂ ਯਾਰ, ਬਾਅਦ ਚ ਆਪਾਂ ਕਰਦੇ ਆਂ। ਚੈਨਲ ਪੁੱਛਿਆ ਸੀ ਯਾਰ, ਆਪਾਂ ਨੂੰ ਦੱਸਿਆ ਨਹੀਂ ਗਿਆ ਯਾਰ, ਇੰਨੇ ਨੈਟਵਰਕ ਕਹਿੰਦੇ ਤਾਂ ਕਰਕੇ। ਤੇ ਹੁਣ ਆ ਦੇਖੋ, ਇਹ ਮੈਨੂੰ ਐ ਨੀ ਪਤਾ ਹਨਾ ਵੀ ਲੋਕ ਇੱਥੇ ਫੋਟੋਆਂ ਖਿੱਚੀ ਕਾਹਦੀ ਜਾਂਦੇ ਆ। ਅੱਛਾ ਠੀਕ ਹੈ ਠੀਕ ਹੈ, ਬੱਬਾ ਜੀ ਇਹ ਖਿੱਚੀ ਜਾਂਦੇ ਆ। ਹੁਣ ਐ ਦੱਸੋ ਬਈ ਇਹ ਹੈ ਕੀ ਚੀਜ਼ ਆ? ਚਲ ਆਪਾਂ ਕਿਸੇ ਬੰਦੇ ਤੋਂ ਪੁੱਛਦੇ ਆ ਕੀ ਚੀਜ਼ ਆ। ਇਹਨੂੰ ਪੁੱਛੀਏ ਬਈ ਕੀ ਚੀਜ਼ ਆ ਇਹ?
यहाँ पे बैठते थे शायद राजा,
ਕਹਾਂ ਬੈਠਦੇ ਸੀ?
यहाँ सामने, यहाँ पे I think.
ਲੈ ਬਈ ਆਪਾਂ ਬਾਬੇ ਦੇ ਬਾਈ ਤੇ ਪੁੱਛਿਆ ਸੀਗਾ, ਕਹਿੰਦਾ ਇੱਥੇ ਕਹਿੰਦਾ ਜਿਹੜੇ ਇੱਥੋਂ ਦੇ ਰਾਜੇ ਸੀਗੇ ਨਾ, ਉਹ ਬਹਿੰਦੇ ਹੁੰਦੇ ਸੀਗੇ, ਉਹਨਾਂ ਦਾ ਸਿੰਘਾਸਨ ਆ ਇਹ ਨਾ ਬੜਾ ਚਿੱਟਾ ਜਿਹਾ ਇਹ ਸਿੰਘਾਸਨ ਆ, ਪਰ ਠੀਕ ਆ ਹਨਾ। ਪਰ ਮੈਂ ਕਹਿੰਦਾ ਘੈਂਟ ਉਹਦਾ ਬਣਿਆ ਹੋਊ ਮਾਰਬਲ, ਤਾਂ ਕਰਕੇ ਉਹ ਲਈ ਹੈ ਸਿਕਿਉਰਿਟੀ ਜਿੰਨੀ ਨਹੀਂ, ਇਹਨਾਂ ਕੋਈ ਖਾਸ ਚੀਜ਼ ਤਾਂ ਹੈ ਨਹੀਂ।
साइड अच्छा है।
ਬਰਾਂ ਆ ਹਵਾ ਜਿਹੜੀ ਆ ਇੱਟਾਂ ਉੱਟਾਂ ਚਲੋ ਤਾਂ ਬਣਾਂਗਾ ਭੈਣ ਜਾਣੇ ਬਣਾਂਗਾ, ਪਤਾ ਨੀ ਕਿਵੇਂ ਨਾ ਇੰਨੀ ਉੱਚੀ ਉੱਚੀਆਂ ਆ। ਇੱਧਰ ਲੈ ਰਿਹਾ ਕੀ ਇਹ ਗੱਲ? ਸ਼ਬਰੀ ਜੀਆਂ ਕੁੜੀਆਂ ਐਂ ਕਰੀ ਜਾਂਦੀਆਂ ਹਾਏ। ਨਾ ਯਾਰ, ਸ਼ਬਰੀ ਕਦੋਂ ਕਹਿਣਾ, ਸੌਰੀ ਭੈਣੇ। ਆਪਦਾ ਆਪਦਾ ਫੈਸ਼ਨ ਦਾ। ਕੋਈ ਨਹੀਂ, ਕੋਈ ਨਹੀਂ, ਖਿੱਚ ਲਈ।
सरकार रुक गई सरकार।
ਲੈ ਬਾਬਾ, ਹੁਣ ਉਧਰ ਯਾਰ ਮੈਨੂੰ ਮਿਊਜ਼ੀਅਮ ਨਹੀਂ ਮਿਲਿਆ ਯਾਰ, ਕਿੱਥੇ ਆ ਪਤਾ ਨਹੀਂ। ਚੱਲ ਦੇਣੇ ਆ ਚੱਲ ਕੇ ਇੱਧਰ ਨੂੰ ਜੇ ਮਿਲਿਆ ਤਾਂ। ਯਾਰ ਮੈਂ ਸੈਲਫੀ ਸਟੈਂਡ ਲਾਉਣਾ ਪਊਗਾ ਤੇ ਐਂ ਤਾਂ ਗੱਲ ਜੀ ਬਣ ਨਹੀਂ ਰਹੀ। ਲੈ ਬਾਬੇ, ਉਹ ਐਂ ਬਣ ਜੇ ਗੱਲ ਆ ਤੇ ਇੱਥੇ ਕਿਤੇ ਬੰਦਾ ਬਣਾਵੇ ਬਾਹਰੇ ਵਧੀਆ ਵਿਊ ਆਵੇ। ਉਹਦਾ ਯਾਰ ਉਹੀ ਸੀ ਬਾਬਾ, ਕੰਮ ਜਾਂ ਖਤਮ ਸੀ, ਕਹਿੰਦੇ ਰਾਜਾ ਬਹਿੰਦਾ ਹੁੰਦਾ ਸੀ, ਉਹਦਾ ਸਿੰਘਾਸਨ ਸੀਗਾ। ਤੇ ਉਹ ਯਾਰ ਐ ਵਧੀਆ ਵਾ। ਯਾਰ ਫੋਨ ਆ ਗਿਆ ਵਿੱਚ, ਉਹ ਛੱਡ ਬਈ। ਆ ਦੇ ਲੋਕੇਸ਼ਨ ਬਹੁਤ ਵਧੀਆ। ਹੁਣ ਐ ਮੇਰਾ ਆਵਾਜ਼ ਆ ਰਹੀ ਹੈ ਕਿ ਨਹੀਂ, ਤੇ ਮੈਂ ਕੱਲ ਅਪਲੋਡ ਕਰੂੰਗਾ ਬਲੌਗ ਇਹ। ਇੱਧਰ ਦੇਣੇ ਆ ਮਿਊਜ਼ੀਅਮ ਕਿੱਧਰ? ਲੈ ਹਾਈ ਕਰਦੇ।
हाँ बोलो, हाय गाइस बोलो, बोलो।
ਹੁਣ ਬੋਲੋ, ਕੱਢ ਜਾ। ਸਾਰੇ ਖਿੱਚਦੇ ਫੋਟੋ ਖਿੱਚਦੇ ਬੱਚੇ, ਆਜੋ ਆਜੋ
हाय गाइस बोलो ना।
ਆਜੋ। ਸੰਗ ਦੇ ਕਦੋਂ ਮੈਂ ਤਾਂ ਆਪ ਤੋਂ ਡਰ ਗਿਆ।
बोलो, हेलो गाइस बोल दो। Hello guys.
ਲੈ ਬਾਬੇ, ਹੁਣ ਆਪਾਂ ਇਹ ਯਾਰ ਮਿਊਜ਼ੀਅਮ ਭਾਲਦੇ ਆ, ਮਤਲਬ ਮਿਊਜ਼ੀਅਮ ਦੀ ਟਿਕਟ ਕਟਾਈ ਆ ਹਨਾ।
चल रही है बुक मैं चलाओ।
ਦੇਖ ਹਨਾ ਬਾਬਾ, ਦੇਖ ਨਾਰਮਲ ਬੰਦਿਆਂ ਚ ਤੇ ਆਪਣੇ ਚ ਫਰਕ ਆ। ਉਹ ਬੰਦਾ ਹਨਾ ਨਾਰਮਲ ਲੰਘਦਾ, ਉਹ ਲੱਗਦਾ ਚਲ ਨਾਰਮਲ ਲੰਘ ਗਿਆ, ਠੀਕ ਆ। ਤੇ ਪਰ ਜਦੋਂ ਆਪਾਂ ਲੰਘਦੇ ਆ, ਜਵਾਕ ਖੁਸ਼ ਹੁੰਦੇ ਹਨਾ, ਜਾਣ ਪਛਾਣ ਵੱਧਦੀ ਆ। ਬਸ ਇਹੀ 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 ਪਿਆਰ ਕਰਕੇ ਆਪਾਂ ਬਲੌਗਿੰਗ ਕਰਨੀ ਸ਼ੁਰੂ ਕੀਤੀ ਹੈ। ਦੇਖ ਸਾਰੇ ਚਾਹਦੇ ਯਾਰ ਪਿਆਰ ਦੇ ਨਾਲ ਨਾ ਵਧੀਆ ਮਜ਼ਾ ਆਉਂਦਾ। ਹਾਂ ਐ ਐ ਬੜਾ ਵਧੀਆ ਹੁੰਦਾ ਨਾ ਯਾਰ। ਬਈ ਮਿਊਜ਼ੀਅਮ ਕਿੱਧਰ ਆ?
म्यूजियम नहीं देखा नहीं।
ਹੈ ਪਹਿਲੇ ਤਾਂ ਫੇਰ ਸਿਕਿਉਰਿਟੀ ਗਾਰਡ ਦਾ ਖੜਾ ਗਾ ਤੇ ਫੇਰ ਕਹੂਗਾ, ਉਹ ਸਰਦਾਰ ਜੀ, ਇਹ ਤੁਹਾਨੂੰ क्या आपको किसने कहा ये लाने के लिए? ਯਾਰ ਤੂੰ ਐ ਹੁਣ ਤੂੰ ਨਾ ਉਹਦੇ ਲਈ ਨਾ ਹੀ ਜਾ ਕੇ ਲੈ ਗਏ। ਚੱਲ ਦੇਣੇ ਹੁਣ ਵੀ ਉਹ ਕਰਕੇ ਫਿਰ ਫੋਨ ਹੈ ਇਹਦਾ ਮੁੰਡੇ ਦਾ, ਖੜ ਜਾ, ਮੈਂ ਤੈਨੂੰ ਬਾਅਦ ਚੋਂ ਕਰਦਾ। ਆਪਣੇ ਦੋਸਤ ਦਾ ਫੋਨ ਆ ਗਿਆ ਸੀ ਰੋਬਨ ਦਾ ਯਾਰ, ਤੇ ਮੈਂ ਉਹਨੂੰ ਕਹਾਣੀ ਦੱਸੀ, ਮੈਂ ਕਿਹਾ ਤੈਨੂੰ ਫੋਨ ਲਾਇਆ ਸੀ ਕੰਜਰ ਦਾ, ਮੈਂ ਕਿਹਾ ਇੰਗਲਿਸ਼ ਟ੍ਰਾਂਸਲੇਸ਼ਨ ਕਰਨ ਲਈ, ਤੇ ਉਹ ਕਹਿੰਦਾ ਚੱਲ ਕੋਈ ਨੀ ਯਾਰ, ਕਹਿੰਦਾ ਸੌਰੀ ਬੱਬਾ, ਤੇ ਮੈਂ ਕਿਹਾ ਚੱਲ ਕੋਈ ਨੀ ਯਾਰ। ਤੇ ਹੁਣ ਫਿਰ ਆਪਾਂ ਯਾਰ ਮਿਊਜ਼ੀਅਮ ਦਾ ਮਿਊਜ਼ੀਅਮ ਨੀ ਲੱਭ ਰਿਹਾ, ਆਹ ਪਤਾ ਨੀ ਕੀ ਆ, ਦੇਖ ਲਓ, ਦਿਖਾਉਣਾ ਤੈਨੂੰ, ਖੜ ਜਾ। ਓਏ ਦੇਖ ਕੇ ਦੇਖ ਕੇ ਮੈਂ ਤਾਂ ਮਾੜਾ ਜਿਹਾ ਆ ਬੰਦ ਕੀਤਾ ਪਿਆ।
क्या चीज है वो?
ਪਤਾ ਨੀ ਬਈ ਯਾਰ, ਬੰਦ ਕੀਤੀ ਪਈ ਆ, ਜੇਲ੍ਹ ਜੂਲ ਹੋ ਗਈ ਯਾਰ। ਮਿਊਜ਼ੀਅਮ ਦੇਣੇ ਹੁਣ ਆਪਾਂ ਜਾ ਕੇ ਕੋਈ ਨਾ। ਆਹ ਦੇਖ ਬਾਬਾ, ਪਤਾ ਨੀ ਕੀ ਚੀਜ਼ ਆ, ਦਿਖਾਉਣਾ, ਖੜ ਜਾ। ਇਹਦੇ ਅੰਦਰ ਮਤਲਬ ਜਾਣ ਨੇ ਤੇ ਇਹ ਤਗੜੇ ਮਾਰਬਲ ਦਾ ਬਣਿਆ ਹੋਊ। ਆਹ ਦੇਖੋ, ਇਹਦੇ ਅੰਦਰ ਬੈਰੀਕੇਡ ਲਾਇਆ ਹੋਇਆ, ਕਹਿੰਦੇ ਜਾ ਨਹੀਂ ਸਕਦੇ। ਓਏ ਯਾਰ, ਇੱਕ ਤਾਂ ਫੋਨ ਵਾਲੇ ਆਉਂਦੇ ਆ ਯਾਰ, ਫੋਨ ਵਾਲੇ ਆਉਂਦੇ ਆ। ਹੁਣ ਮੈਂ ਉਹਨੂੰ ਕਹਿ ਕੇ ਹਟਿਆ, ਮੈਂ ਕਿਹਾ ਬਾਈ ਮੈਂ ਦਿੱਲੀ ਫਿਰਦਾ, ਦੋਸਤ ਸੀਗਾ ਯਾਰ ਕਾਲਜ ਤੋਂ ਬੋਬੀ, ਜਿਹੜਾ ਆਪਾਂ ਨੂੰ ਹੁਣ ਆਹ ਵੀਡੀਓ ਦਾ ਬਣਾ ਕੇ ਦਊਗਾ ਥੰਬਨੇਲ। ਤੇ ਆਹ ਦੇਖੋ ਹੁਣ ਆਪਾਂ ਚੱਲਦੇ ਆ ਮਿਊਜ਼ੀਅਮ ਕੰਨੀ। ਮਿਲ ਜਾਏ ਤੋ ਫਿਰ ਕਿਆ ਗਮ ਆ ਯਾਰ ਬਾਈ, ਇਧਰ ਪਤਾ ਨੀ ਕੀ ਆ, ਜੇ ਤੇ ਪਹਾੜ ਹੁੰਦੇ ਨਾ ਫਿਰ ਬੜਾ ਘੈਂਟ ਲੱਗਦਾ। ਹਾਂ, ਇਹ ਕਿਆ ਹੋਰ ਦਿਖਾਉਣਾ, ਖੜ ਜਾਓ। ਹੁਣ ਬਹੁਤ ਮਿਊਜ਼ੀਅਮ ਚੱਲਦੇ ਯਾਰ, ਬਹੁਤ ਘੁੰਮ ਲਏ ਯਾਰ, ਫਰੈਂਡ ਨਹੀਂ ਬਣਿਆ ਹਨਾ, ਗਲਤੀ ਕਰ ਲਈ ਹਨਾ। ਉਹ ਯਾਰ ਉਹਦਾ ਮੈਂ ਕਹਿਣਾ ਛੱਡ ਪਰੇ, ਉਹ ਫਰੈਂਡ ਫਰੁੰਡ ਬਣਾਉਣੇ ਇਕੱਲਾ ਹੀ ਸ਼ੇਰ ਰੁਕਦਾ। ਅੱਜ ਬਾਬਾ ਤੁਸੀਂ ਮੈਨੂੰ ਆਇਆ ਸੋ ਇਹ ਤੋਂ ਬਾਅਦ ਆਪਾਂ ਕਿੱਥੋਂ ਦਾ ਟੂਰ ਕੱਢੀ, ਜਦੋਂ ਮੈਨੂੰ ਲੱਗਦਾ ਵੀ ਕੋਈ ਨਹੀਂ ਗਿਆ ਹੁਣ ਉੱਥੇ ਮੈਂ ਜਾਊਂਗਾ। ਅੱਛਾ, ਪਤਾ ਜੇ ਦਾ ਰਿਸਕ ਹੈਗਾ ਮਾੜਾ ਮੋਟਾ, ਗੱਲ ਵੀ ਮਾੜਾ ਮੋਟਾ ਰਿਸਕ ਆ ਵੀ ਆਪਣੇ ਕੋਲ ਸੈਲਫ ਸਟਿੱਕ ਹੈ, ਸੈਲਫ ਸਟਿੱਕ ਹੈ, ਅਲਾਉਡ ਨਹੀਂ, ਮਾਈਕ ਮੂਕ ਅਲਾਉਡ ਨਹੀਂ, ਚਲੋ ਇੰਨਾ ਕੁ ਲਈ ਫਿਰਦੇ ਆ, ਪਰ ਫਿਰ ਵੀ ਨਾ ਕੋਈ ਜ਼ਿਆਦਾ ਹੋਣੀ ਨਾ, ਜਿਵੇਂ ਸਿਕਿਉਰਿਟੀ ਗਾਰਡ ਖੜਾ ਹੋਣਾ ਹੁੰਦਾ ਯਾਰ, ਇਹ ਮਾੜਾ ਜਿਹਾ ਕਰਤਾ ਨਾਲ ਦੀ ਨਾਲ ਫੜ ਕੇ ਬਾਹਰ ਕੱਢ ਦੇਣਗੇ। ਇੱਧਰ ਦੇਣੇ ਹੈਗੀ ਆ। ਉਹਨੇ ਕਿਹਾ ਸੀ ਮੈਨੂੰ, ਕਹਿੰਦਾ ਵੀ ਅਲਾਉਡ ਨਹੀਂ, ਕਹਿੰਦਾ ਪੁਲਿਸ ਨੇ ਫੜ ਕੇ ਕਹਿੰਦਾ ਬਾਹਰ ਕੱਢ ਦੇਣਗੇ ਜੇ ਫੜਿਆ ਵੀ ਗਿਆ। ਮੈਂ ਕੋਈ ਨਹੀਂ, ਚੱਲ ਦੇਖੀ ਜਾਊਗੀ।
ਹਾਂ ਆ ਵੀਡੀਓ ਬਾਅਦ ਡਿਲੀਟ ਨਾ ਕਰ ਦੇਣਾ, ਰੌਲਾ ਬਾਜੂ ਫਿਰ। ਬਾਕੀ ਇਹਦਾ ਕੀ ਹੈ ਯਾਰ ਹਨਾ, ਵੀਡੀਓ ਬਣਾਉਣ ਦਾ ਤਾਂ ਕੀ ਚੱਕਰ ਆ, ਹੁਣ ਸਾਰੇ ਬਣਾਈ ਜਾਂਦੇ ਵੀਡੀਓ। ਸੈਲਫੀ ਸਟਿੱਕ ਨਾਲ ਕਿਹੜਾ ਜ਼ਿਆਦਾ ਬਣਾ ਜੋ ਐਡਵਾਂਸ ਬਣ ਜਾਂਦੀ ਹੈ। ਬਰਾ ਦੇਖੋ ਬਈ, ਮੈਂ ਉੱਧਰ ਦਿਖਾਉਣਾ ਖੜਾ ਦੂਜੇ ਕੈਮਰੇ ਨਾਲ। ਹਾਂ ਆ ਆ ਆ ਚੀਜ਼ ਦੇਖ ਕੇ ਲੱਗਦਾ ਵੀ ਆਪਾਂ ਇੰਡੀਆ ਦੇ ਫਿਰਦੇ ਹਾਂ। ਫਿਰ ਕਿਆ।